ਕੈ ਭੈਣ ਭਾਈ ਹੋ ਤੁਸੀਂ?
ਅਸੀਂ ਸੱਤ ਭੈਣ ਭਾਈ ਸੀ।
ਕਿੰਨੀਆਂ ਭੈਣਾਂ ਸੀ?
ਦੋ।
ਅੱਛਾ, ਦੋ ਭੈਣਾਂ ਸੀਗੀਆਂ।
ਪੰਜ ਭਾਈ ਸੀ।
ਠੀਕ ਹੈ, ਠੀਕ ਹੈ। ਹੈਗੇ ਨੇ ਹੁਣ ਪੰਜੇ ਭਾਈ ਹੈਗੇ?
ਨਹੀਂ, ਮਾਈ 1.25 ਲੱਖ ਹੀ ਹੈ।
ਅੱਛਾ। <laughs> ਠੀਕ ਹੈ।
ਭੈਣਾਂ ਵੀ ਗਈਆਂ ਅਤੇ ਭਾਈ ਵੀ ਗਏ।
ਹੂੰ। ਬਾਪੂ ਜੀ ਪੜ੍ਹੇ ਹੋ?
ਨਹੀਂ ਪੜ੍ਹੇ।
ਕੋਈ ਵੀ ਨਹੀਂ ਪੜ੍ਹਿਆ ਸੀਗਾ?
ਪੜ੍ਹੇ ਸੀਗੇ, ਥੋੜ੍ਹੇ ਥੋੜ੍ਹੇ ਜਿਹੇ ਪੜ੍ਹੇ ਸੀਗੇ।
ਅੱਛਾ।
ਇੱਕ ਵਾਹਵਾ ਪੜ੍ਹਿਆ ਸੀਗਾ, ਪੰਜ ਸੱਤ।
ਹੂੰ।
ਉਹ ਕਿਰਾ ਹੋਮਗਾਰਡ ਜੀ 'ਚ, ਪੁਲਿਸ ਜੀ 'ਚ ਵੀ ਹੋ ਗਿਆ।
ਅੱਛਾ।
ਉਹ ਵੀ ਫਿਰ ਖਹਿੜਾ ਜਿਹਾ ਛੱਡ ਗਿਆ ਸੀ ਅਤੇ ਉਹ ਮੈਥੋਂ ਛੋਟਾ ਸੀ।
ਅੱਛਾ।
ਉਹਦੀ ਵੀ ਮੌਤ ਹੋ ਗਈ ਅਤੇ 4 ਕੁ ਸਾਲ ਹੋ ਗਏ।
ਕਿੰਨਾ ਕੁ ਚਿਰ ਕੀਤੀ ਉਹਨਾਂ ਨੇ ਨੌਕਰੀ?
ਨੌਕਰੀ ਦਾ ਥੋੜ੍ਹਾ ਚਿਰ ਹੀ ਕਰੀ।
ਅੱਛਾ, ਸਾਰੇ ਖੇਤੀ ਕਰਦੇ ਸੀ।
ਖੇਤੀ ਕਰਦੇ ਸੀ।
ਤੇ ਗਾਹਾਂ ਤੁਹਾਡੇ ਬੱਚੇ?
ਬੱਚੇ ਇੱਕ ਮੇਰੇ ਹੈ, ਇੱਕ ਮੇਰੇ ਦੂਜੇ ਭਾਈ ਦੇ ਹੈ ਅਤੇ ਇੱਕ ਦੇ ਤਿੰਨ ਹੈ ਅਤੇ ਦੋ ਓਵਰ ਫਰੋਲ 'ਚ ਹੀ ਗਏ ਗੱਲ ਉਹਨਾਂ ਦੀ।
ਅੱਛਾ। ਠੀਕ ਹੈ। ਅੱਛਾ।
ਤਿੰਨਾਂ ਦੀ, ਸਾਡੀ ਤਿੰਨਾਂ ਦੀ ਲਾਭ ਹੈ।
ਉਹ ਵਿਆਹੇ ਤਾਂ ਸਾਰੇ ਸੀਗੇ?
ਇੱਕ ਨਹੀਂ, ਵਿਆਹੇ ਨਹੀਂ ਸੀ ਉਹ, ਦੋ ਵਿਆਹੇ ਨਹੀਂ।
ਵਿਆਹੇ ਨਹੀਂ ਸੀ। ਅੱਛਾ, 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 ਅੱਛਾ। ਤੇ ਤੁਹਾਡੇ ਵੇਲੇ ਸਾਨੂੰ ਐਂ ਦੱਸੋ ਵੀ ਜਿਵੇਂ ਤੁਸੀਂ ਖੇਤੀ ਕਰਦੇ ਹੁੰਦੇ ਹਨਾ ਪਹਿਲਾਂ, ਜਿਵੇਂ ਤੁਸੀਂ ਕਹਿੰਦੇ ਹੋ ਵੀ ਪੜ੍ਹੇ ਤਾਂ ਹੈ ਨਹੀਂ ਸੀ, ਫਿਰ ਉਦੋਂ ਖੇਤੀ ਸੀ ਤੁਹਾਡਾ ਕਿੱਤਾ।
ਅੱਛਾ, ਹਾਂ, ਖੇਤੀ।
ਖੇਤੀ ਕਿੰਨੀ ਕੁ ਬਦਲ ਗਈ ਹੁਣ, ਪਹਿਲਾਂ ਕਿਵੇਂ ਖੇਤੀ ਕਰਦੇ?
ਪਹਿਲਾਂ ਤਾਂ ਖੇਤੀ ਬਾਹਲੀ ਅਸਲ ਸੀਗੀ।
ਹੂੰ।
ਅਸੀਂ ਇੱਖ ਲਾਉਂਦੇ, ਪਸ਼ੂਆਂ ਨੂੰ ਬਲਦ ਬੁਲਦਾਂ ਦੀ ਬਾਹਲੀ ਸੇਵਾ ਕਰਦੇ, ਵਾਹੁੰਦੇ ਕਰਦੇ, ਉਹਨਾਂ ਨੂੰ ਗੁੜ ਦੀਆਂ ਭੇਲੀਆਂ ਦੀਆਂ ਭੇਲੀਆਂ ਸਿੱਟਦੇ ਅਤੇ ਸਾਰਾ ਟੱਬਰ ਥੋੜ੍ਹਾ ਜਿਹਾ ਦੋ ਚਾਰ ਕੁ ਕਨਾਲਾਂ ਲਾ ਕੇ ਅਤੇ ਗੁੜ ਆਮ ਹੀ ਰਹਿੰਦੇ ਸੀ।
ਹੂੰ। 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 ਹੂੰ।
ਅਤੇ ਉਦੋਂ ਬਾਅਦ ਹੁਣ ਕੀ ਹੋਇਆ ਮਗਰੋਂ ਤਾਂ ਹੁਣ ਵਾਲੀ ਖੇਤੀ ਨੇ ਤਾਂ ਸਮਾਂ ਫੇਲ ਹੀ ਕਰਤੇ।
ਹੂੰ।
ਆਹ ਕਿਹੜੀ ਇਸ ਖੇਤੀ ਨੇ, ਇਹਨੇ ਫੇਲ ਕਰਤੇ।
ਹੂੰ। ਹੂੰ।
ਮਸ਼ੀਨਰੀਆਂ ਲੈਣੀਆਂ ਪੈ ਗਈਆਂ।
ਹੂੰ।
ਅੱਗੇ ਮਸ਼ੀਨਰੀ ਹੈ ਨਹੀਂ ਸੀਗੀ।
ਹੂੰ।
ਮਸ਼ੀਨਰੀ ਤਾਂ ਸਾਡੀ ਦੋ ਘਰਾਂ ਦੀ ਬੀੜੀ ਸੀ।
ਅੱਛਾ।
ਉਹ ਲੰਬਰਦਾਰਾਂ ਨੇ ਟਰੈਕਟਰ ਲਿਆਂਦਾ ਸੀ ਉਦੋਂ, ਮੈਚੀ ਟਰੈਕਟਰ ਸਮਝ 30,000 ਦਾ ਆਇਆ ਸੀ, 31,000 ਦਾ।
ਹੂੰ। ਅੱਛਾ। ਪਿੰਡ 'ਚ ਪਹਿਲਾਂ ਆਇਆ ਸੀ ਉਹ?
ਹਾਂ, ਪਹਿਲਾਂ ਵਾਂਗੂ ਹੀ ਆਇਆ ਸੀ।
ਹੂੰ।
ਅਤੇ ਉਹਨਾਂ ਨਾਲ ਸਾਡੀ ਬੀੜੀ ਸੀ ਅਤੇ ਅਸੀਂ ਖੇਤ ਕੰਮ ਕਰਨ ਜਾਂਦੇ, ਉਹ ਸਾਨੂੰ ਕਹਿੰਦੇ ਵੀ ਤੁਸੀਂ ਟਰੈਕਟਰ 'ਤੇ ਯਾਰ ਚਲਾ ਨਾ, ਉਹਨਾਂ ਦਾ ਵੀ ਇੱਕ ਮੁੰਡਾ ਹੀ ਚਲਾਉਂਦਾ ਸੀ, ਤੁਸੀਂ ਸਿੱਖ ਲਓ ਯਾਰ, ਕਿਤੇ ਲਿਆਉਣਾ ਪੈ ਜੂ, ਕਿਤੇ ਕੋਈ ਕੰਮ ਪੈ ਜੇ ਲਿਜਾਣਾ ਪੈ ਜੂ, ਇੱਥੋਂ ਕੋਈ ਹੋਰ ਵੀ ਹੋ ਸਕਦੀ ਹੈ, ਵਾਹਣ ਵੀ ਵਾਹ ਲਓਗੇ ਅਤੇ ਤੁਸੀਂ ਸਿੱਖੋ।
ਹੂੰ। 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 ਹੂੰ।
ਉਹ ਆਪ ਨੂੰ ਉਦੋਂ ਇੰਨੀ ਸੰਗ ਲੱਗਦੀ ਸੀ ਵੀ ਲਿਆ ਤਾਂ ਜਾਣਾ ਨਹੀਂ, ਵੀ ਟਰੈਕਟਰ ਤਾਂ ਲਿਆ ਨਹੀਂ ਜਾਣਾ, ਉਹ ਆਉਂਦਾ ਵੀ ਚੌੜਾ ਹੋਇਆ ਬੈਠਾ ਲੰਬਰਦਾਰਾਂ ਦੇ ਟਰੈਕਟਰ 'ਤੇ।
ਅੱਛਾ। ਹੂੰ। ਅੱਛਾ। ਹੂੰ।
ਇਸ ਗੱਲ ਦੀ ਸੰਗੇਤ ਮੰਨਦੇ ਸੀ।
ਹੂੰ। ਹੂੰ।
ਜਾਣੀ ਵੀ ਉਹ ਸਿੱਖਣ ਨੂੰ ਤਾਂ ਕੋਈ ਗੱਲ ਨਹੀਂ ਸੀ, ਕਿ ਉਹ ਸਿੱਖੇ ਸੀ, ਆਪ ਵੀ ਸਿੱਖ ਜਾਂਦੇ।
ਹੂੰ।
ਅਤੇ ਉਹ ਇਸ ਗੱਲ ਦੇ ਅਸੀਂ ਐਂ ਮੰਨਦੇ ਸੀਗੇ ਤਰੱਕੀ
ਫਿਰ ਸਿੱਖਿਆ ਨਹੀਂ ਟਰੈਕਟਰ?
ਨਾ। ਸਿੱਖ ਤਾਂ ਫਿਰ ਤਾਂ ਆਪ ਹੀ ਲੈ ਲਏ ਟਰੈਕਟਰ।
ਅੱਛਾ, ਕਿਹੜੇ ਸਾਲ 'ਚ ਲਿਆ, ਯਾਦ ਹੈ?
ਹਾਂ, ਤਾਂ
ਕੈ ਕੁ ਸਾਲ ਹੋ ਗਏ ਲਏ ਨੂੰ?
ਟਰੈਕਟਰ ਲਏ ਨੂੰ ਮੈਨੂੰ ਲੱਗਦਾ ਵੀ ਹੋ ਗਏ ਹੋਣਗੇ 40 ਸਾਲ।
ਅੱਛਾ।
ਪਹਿਲਾ ਟਰੈਕ, ਫਿਰ ਅਸੀਂ ਉਦੋਂ ਬਾਅਦ ਫਿਰ ਅਸੀਂ ਟਰੈਕਟਰ ਲਿਆਂਦਾ।
ਹੂੰ, ਕਿਹੜਾ ਲਿਆਂਦਾ ਫਿਰ?
ਉਹ ਪਤਾ ਨਹੀਂ ਕਿਹੜਾ ਸਿਵਰਾਜ ਦਾ ਬਾਜਾ ਹੁੰਦਾ, ਹਰਾ ਜੇ ਹਰੇ ਜੇ।
ਅੱਛਾ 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 ਅੱਛਾ।
ਉਹ ਪਹਿਲਾਂ ਆਸ਼ਾ ਲੈਣ ਗਏ ਸੀਗੇ, ਆਸ਼ੇ ਦੇ ਵਿੱਚੋਂ ਬਦਲਾ ਸਦਲੀ ਹੋਈ।
ਹੂੰ।
ਉੱਥੇ ਸਾਡੇ ਪਿੰਡ ਦਾ ਮੁੰਡਾ ਹੀ ਸੀਗਾ ਬੰਕ 'ਚ, ਉਹ ਕਹਿੰਦਾ ਚਾਚਾ ਕਿ ਇਹ ਨਾ ਲਓ, 10,000 ਰੁਪਈਆ ਹੋਰ ਲਾ ਦਿਓ ਅਤੇ ਤੁਸੀਂ ਕੁੰਜੀ ਮਾਰਮਾ ਟਰੈਕਟਰ ਲਓ, ਕਿ ਇਹ ਬਾਂਹ ਤੋੜ ਦਿੰਦਾ।
ਹੂੰ। ਹੂੰ। ਹੂੰ।
ਉਦੋਂ ਆਪਾਂ ਇਹਨਾਂ ਤੋਂ ਐਂ ਵੀ ਡਰਦੇ ਸੀ, ਹੈਂਡਲ ਮਾਰਨਾ ਪੈਂਦਾ ਸੀ ਉਦੋਂ ਵੀ ਇਹ ਕਿ ਇਹ ਬਾਂਹ ਤੋੜ ਦਿੰਦਾ।
ਅੱਛਾ। ਹੈਂਡਲ ਮਾਰਨਾ ਪੈਂਦਾ ਸੀ। ਹੂੰ।
ਫਿਰ ਅਸੀਂ ਉਹ ਲੈ ਲਿਆ, ਉੱਥੇ ਕਾਗਜ਼ ਜਿਹੇ ਤਾਂ ਉਹਦੇ ਭਰੇ ਸੀ ਆਸੇ ਜਿਹੇ ਦੇ, ਅਤੇ ਫਿਰ ਅਸੀਂ ਉਹ ਹਰਾ ਜਿਹਾ ਲੈ ਲਿਆ।
ਹੂੰ। ਹੂੰ। ਅੱਛਾ।
ਹਰਾ ਜਿਹਾ ਲੈ ਲਿਆ। ਫਿਰ ਅਸੀਂ
ਫਿਰ ਪੰਜੇ ਭਾਈਆਂ ਚੋਂ ਕੌਣ ਸਿੱਖਿਆ ਪਹਿਲਾਂ?
ਮੈਥੋਂ ਵੱਡਾ ਸੀ ਕਿਹੜਾ,
ਅੱਛਾ।
ਉਹ ਸਿੱਖਿਆ, ਉਹ ਅਸੀਂ ਸਿਖਾਇਆ ਵੀ ਜਾਣ ਕੇ।
ਹੂੰ। ਹੂੰ।
ਉਹ ਕੰਮ ਤੋਂ ਹੋਰ ਤੋਂ ਟਲਦਾ ਸੀ, ਟਾਲਾ ਵੱਟਦਾ ਸੀਗਾ ਹੋਰ ਕੰਮ ਤੋਂ।
ਅੱਛਾ। ਹੂੰ।
ਅਤੇ ਉਹ ਕਦੋਂ ਅਸੀਂ ਉਹਨੂੰ ਟਰੈਕਟਰ ਸਿਖਾਤਾ ਅਤੇ ਫਿਰ ਉਹਦੇ ਜੁੰਮੇ ਹੀ ਪਾਤਾ, ਯਾਨੀ ਵੀ ਟਰੈਕਟਰ ਤਾਂ ਹੀ ਚਲਾਉਣਾ, ਆਪੇ ਆਪਦੇ ਗੌਰ ਨਾਲ ਬਾਹਰੋਂ ਅੰਦਰੋਂ ਆਵੇ, ਬੀਜਣੀ ਆ ਉਹਨੇ ਬੀਜਣੀ ਹੈ, ਨਹੀਂ ਤਾਂ ਉਹ ਗਰਾਂ ਗਿਆ ਵੀ ਨਹੀਂ ਮੁੜਦਾ ਸੀ।
ਹੂੰ। ਅੱਛਾ। ਹੂੰ। ਹੂੰ। ਜ਼ਿੰਮੇਵਾਰੀ ਸੰਭਾਤੀ।
ਜ਼ਿੰਮੇਵਾਰੀ ਸੰਭਾਲਤੀ ਉਹਨੂੰ ਟਰੈਕਟਰ ਦੀ।
ਹੂੰ।
ਅਤੇ ਅਸੀਂ ਉਤਲੇ ਕੰਮਾਂ 'ਤੇ ਹੋ ਗਏ, ਅਸੀਂ ਊਂ ਵੀ ਨਾ ਤੋਰੀਏ, ਬਸ ਐਂ ਖੇਤ ਬੰਨੇ ਲੈ ਜਾਈਏ ਤਾਂ ਕੋਈ ਉਹਨੂੰ ਤਾਂ ਵੱਡੀ ਗੱਲ ਨਹੀਂ।
ਬੀਜ ਬਿਜਾਈ ਨਹੀਂ ਸੀ ਕਰਦੇ।
ਬੀਜ ਬਿਜਾਈ ਨਹੀਂ ਕਰਦੇ ਸੀ, ਨਰਮਾ ਨੁਰਮਾ ਚੱਕਣ ਬਾਗੇ ਕਿਤੇ, ਚੱਲ ਟਰਾਲੀ ਟੱਪਾ ਪਾ ਕੇ ਲੈ ਗਏ, ਉਹ ਜਿਹਾ ਕੰਮ ਤਾਂ ਲੈ ਜਾਂਦੇ ਸੀ,
ਹੂੰ। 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 ਫਿਰ ਉਦੋਂ ਐਂ ਜਾਂਦਾ ਸੀਗਾ ਟਰੈਕਟਰ, ਜਿਵੇਂ ਕਿਸੇ ਦੇ ਕੋਈ ਲੋੜ ਪੈ ਗਈ ਆਂਢ ਗੁਆਂਢ 'ਚ ਕੋਈ ਸਕਿਆਂ ਦੇ, ਐਂ ਲੈ ਜਾਂਦੇ ਸੀ ਲੋਕ?
ਲੈ ਜਾਂਦੇ ਸੀ, ਲੈ ਜਾਂਦੇ ਸੀ।
ਹੂੰ। ਤੇ ਬਾਪੂ ਪਹਿਲਾਂ ਤਾਂ ਨਹੀਂ ਕੋਈ ਰੇਹਾਂ ਸਪਰੇਹਾਂ ਹੁੰਦੀਆਂ ਸੀਗੀਆਂ ਤੁਹਾਡੇ ਵੇਲੇ, ਤੁਸੀਂ ਕੀ ਬਸ ਰੂੜੀ ਪਾਉਂਦੇ, ਰੂੜੀ ਦੀ?
ਰੂੜੀ ਨਾਲ ਪਾਉਂਦੇ। ਅਤੇ ਇੱਕ ਵਾਹਣ ਵੀ ਥੋੜ੍ਹੇ ਥੋੜ੍ਹੇ, ਇੱਧਰ ਤਾਂ ਬਰਾਨੀ ਵਾਹਣ ਹੀ ਸੀਗੇ, ਕਿੱਧਰ ਹੁਣ ਮੋਟਰਾਂ ਲੱਗੀਆਂ, ਅਤੇ ਪਹਿਲਾਂ ਇੱਧਰ ਥੋੜ੍ਹੇ ਥੋੜ੍ਹੇ ਵਾਹਣ ਲੱਗਦੇ ਸੀ ਪਾਣੀ ਦੇ।
ਹੂੰ। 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 ਅੱਛਾ। ਹੂੰ।
ਉਹ ਪਾਣੀ ਦੇ ਲੱਗਦੇ ਅਤੇ ਉਦੋਂ ਮੈਂ ਤਕੜਾ ਸੀਗਾ ਅਤੇ ਮੈਂ ਰੇਹ ਚੱਲਿਆ ਸੀਗਾ ਗੁਆਰੇ ਵਰਗਾ, ਗੁਆਰੇ ਵਰਗਾ ਰੇਹ ਚੱਲਿਆ ਸੀਗਾ ਅਤੇ ਮੈਂ ਬਾਲੇ ਵਾਲੀਓਂ ਗੱਟਾ ਚੱਕ ਲਿਆ।
ਹੂੰ। ਅੱਛਾ।
ਮੈਂ ਬਾਲੇ ਵਾਲੀਓਂ ਉੱਧਰ ਆਪਣਾ ਸੂਏ ਕਣੀ ਖੇਤ ਸੀਗਾ, ਉੱਧਰ ਹੀ ਮੈਂ ਖੇਤ ਲੈ ਗਿਆ।
ਹੂੰ। ਹੂੰ।
ਅਤੇ ਉਹ ਸੀ ਤਾਂ 4-5 ਕਿੱਲਿਆਂ 'ਚ ਸਿੱਟਣ ਵਾਲਾ, 4 ਕਿੱਲਿਆਂ 'ਚ ਉਦੋਂ ਇੱਕ ਗੱਟਾ, ਉਹ ਹੈ ਕੁਛ ਵੀ ਨਹੀਂ ਸੀ।
ਹੂੰ। ਅੱਛਾ। ਹੂੰ।
ਅਤੇ ਮੈਂ ਤਾਂ ਉਹਦੇ ਮੈਨੂੰ ਤੋਂ 15-16 ਕਿਲੋ ਡਿੱਗ ਪਿਆ।
ਅੱਛਾ।
ਅਤੇ ਮੇਰਾ ਬਾਪ ਕਹਿੰਦਾ ਕਿ ਰੇਹ ਬਾਹਲਾ ਸਿੱਟਿਆ ਆ, ਕਿ ਤੂੰ ਤਾਂ ਕਣਕ ਜ਼ਹਿਰ ਹੀ ਬਣਾਤੀ।
ਹੂੰ।
ਮੈਂ ਆਖਿਆ ਬਾਪਾ ਕਦੋਂ ਆਪਾਂ ਇੰਨਾ ਕੁ ਤਾਂ ਸਿੱਟਣ ਨੂੰ ਕਹਿੰਦੇ ਸੀ, 4 ਕਿੱਲਿਆਂ 'ਚ ਸਿੱਟਣ ਨੂੰ ਕਹਿੰਦੇ ਸੀ, ਅਤੇ ਉਹਦੇ 'ਚ ਸਵਾ ਕਿੱਲਾ ਵਾਹਣ ਵੀ ਹੈ, ਕਿੱਲੇ ਤੋਂ ਜ਼ਿਆਦਾ ਹੈ, ਅਤੇ ਫਿਰ ਉਹਦੇ 'ਚ ਆਡਾਂ ਹੈ ਸਰ੍ਹੋਂ ਦੀਆਂ।
ਹੂੰ। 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 ਹੂੰ।
ਅਤੇ ਮੈਂ ਕਿਹਾ ਕੋਈ ਬਾਹਲਾ ਨਹੀਂ ਫਰਕ ਨਹੀਂ ਪੈਂਦਾ।
ਹੂੰ।
ਉਹ ਟਾਈਮ ਦੇ ਵਿੱਚ 32 ਮਣ ਤਾਂ ਉਹ ਕਣਕ ਨਿਕਲੀ ਕਿੱਲੇ ਦੀ, ਅਤੇ 8 ਮਣ ਸਰ੍ਹੋਂ ਨਿਕਲੀ।
ਅੱਛਾ। ਹੂੰ। ਅੱਛਾ।
ਉਦੋਂ।
ਪਹਿਲਾਂ ਨਾਲੋਂ ਵਾਹਵਾ ਝਾੜ ਨਿਕਲਿਆ।
ਬਹੁਤ ਪੂਰਾ ਹੀ ਵੱਧ ਗਿਆ। ਪਹਿਲਾਂ ਤਾਂ 15 ਮਣ 20 ਮਣ ਤੇ ਕੋਈ ਜਾਂਦਾ ਸੀਗਾ।
ਅੱਛਾ। ਹੂੰ।
ਅਸਲ ਵਿੱਚ ਤਾਂ ਕਣਕਾਂ ਹੀ ਇੰਨੀਆਂ ਇੰਨੀਆਂ ਹੁੰਦੀਆਂ ਸੀਗੀਆਂ ਬਾਹਲੇ ਘਰਾਂ ਦੇ ਤਾਂ।
ਫਿਰ ਤਾਂ ਬਾਪੂ ਘਰ ਜੋਗਾ ਹੀ ਹੁੰਦਾ ਹੋਊ, ਹਨਾ?
ਘਰ ਜੋਗਾ ਮਸਾਂ ਹੀ, ਘਰ ਵੀ ਨਾ ਬਾਜਰਾ ਤੇ ਮੱਕੀ ਖਾਂਦੇ।
ਹੂੰ। ਹੂੰ।
ਇਹੀ ਜਿਹੀ ਗੱਲ ਕੋਈ ਨਹੀਂ ਸੀ ਵੀ ਆਪਾਂ ਉਦੋਂ ਦੀ ਕਣਕ ਹੀ ਖਾਂਦੇ ਹਾਂ। ਆ ਉਦੋਂ ਮੁੜ ਕੇ ਬਾਜਰਾ ਮੱਕੀ ਭੁੱਲ ਗਏ, ਕਣਕਾਂ 'ਤੇ ਹੀ ਹੋ ਗਏ, ਕਿਦੋਂ ਮਾਂ ਮੋਟਰਾਂ ਲੱਗ ਗਈਆਂ।
ਹੂੰ, ਫਿਰ ਕਣਕ ਮਗਰ ਪੈ ਗਏ।